ਕੀ ਨਾਂ ਤੇ ਕਿਹੜਾ ਪਿੰਡ ਆ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ ਪਿੰਡ ਡੱਲਾ ਕਾਦੀਆਂ ਦੇ ਕੋਲ।
ਜੀ,
ਮੈਂ ਧੰਨਵਾਦ ਕਰਦਾ ਆਪਣੇ ਸਾਰੇ ਭਰਾਵਾਂ ਦਾ ਜਿਹੜੇ ਅੱਜ ਅੱਠਵਾਂ ਦਿਨ ਆ ਸਾਨੂੰ ਸੇਵਾ ਕਰਦਿਆਂ ਨੂੰ, ਜਿਹੜੇ ਇੰਨੇ ਦਿਨਾਂ ਤੋਂ ਸਹਿਯੋਗ ਕਰ ਰਹੇ ਆ ਤੇ ਨਾਲ ਖੜ੍ਹਦੇ ਆ। ਇਕੱਲੇ ਰੈਲੀਆਂ 'ਤੇ ਜਾਣ ਵਾਸਤੇ ਨਹੀਂ ਮੇਰੇ ਭਰਾ ਮੇਰੇ ਨਾਲ ਜੁੜੇ, ਮੇਰੇ ਨਾਲ ਦਿਨ ਰਾਤ ਇੱਕ ਕਰਕੇ ਸੇਵਾ ਵੀ ਨਾਲ ਕਰ ਰਹੇ ਆ। ਮੈਂ ਬਹੁਤ ਧੰਨਵਾਦੀ, ਇਹਨਾਂ ਨੇ ਹਰ ਮਾੜੇ ਚੰਗੇ ਟਾਈਮ ਦੇ ਵਿੱਚ ਮੇਰਾ ਸਾਥ ਦੇ ਰਹੇ ਆ ਜੀ।
ਭਾਈ ਕੀ ਕੀ ਵੰਡ ਰਹੇ ਹੋ ਸਮਾਨ ਖਾਣ ਪੀਣ ਦਾ ਜਾਂ ਕੀ ਕੀ ਕੁਛ ਆਈਟਮਾਂ ਤੁਹਾਡੇ ਕੋਲ?
ਵੇਖੋ ਜੀ, ਪਹਿਲੇ ਇੱਕ ਦੋ ਦਿਨ ਤੇ ਜਦੋਂ ਆਪਾਂ ਸੇਵਾ ਸਟਾਰਟ ਕੀਤੀ ਆ, ਉਹਦੇ ਨਾਲ ਆਪਾਂ ਵੀ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਗਏ ਸੀ, ਪਰ ਆਪਾਂ ਜਦੋਂ ਫੀਲਡ ਦੇ ਵਿੱਚ ਉਤਰੇ ਸਾਨੂੰ ਪਤਾ ਲੱਗਾ ਵੀ ਖਾਣ ਪੀਣ ਦਾ ਰਾਸ਼ਨ ਬਹੁਤ ਪਹੁੰਚ ਰਿਹਾ। ਪਹਿਲਾਂ ਆਪਾਂ ਡੇਰਾ ਬਾਬਾ ਨਾਨਕ ਸੇਵਾ ਕੀਤੀ, ਦੋ ਤਿੰਨ ਦਿਨ ਰਾਸ਼ਨ ਖੜਿਆ, ਠੀਕ ਹੈ ਜੀ, ਨਾਲ ਪਾਣੀ, ਹੋਰ ਜਿਹੜੀਆਂ ਚੀਜ਼ਾਂ। ਉਸ ਤੋਂ ਬਾਅਦ ਫਿਰ ਆਪਾਂ ਰਮਦਾਸ ਏਰੀਆ, ਉੱਧਰ ਵੀ ਬੰਨ੍ਹ ਟੁੱਟ ਚੁੱਕਿਆ ਸੀਗਾ, ਉੱਧਰ ਸੇਵਾ ਕਰਨੀ ਸ਼ੁਰੂ ਕੀਤੀ। ਉਸ ਤੋਂ ਬਾਅਦ ਫਿਰ ਆਪਾਂ ਡੰਗਰਾਂ ਦਾ ਚਾਰਾ, ਤਰਪਾਲਾਂ, ਜਿਵੇਂ ਅੱਜ ਤਰਪਾਲਾਂ, ਮੱਛਰਦਾਨੀਆਂ, ਕਿਉਂਕਿ ਮੱਛਰ ਦੀ ਬੜੀ ਆ ਰਹੀ ਪ੍ਰੋਬਲਮ, ਨਾਲ ਕਛੂਆ, ਨਾਲ ਡਾਈਪਰ, ਪੈਡ, ਨਾਲ ਜਿੰਨਾ ਸਾਬਣ, ਹੋਰ ਜਿਹੜੀਆਂ ਲੋੜਵੰਦ ਚੀਜ਼ਾਂ ਵਾ, ਉਹ ਚੀਜ਼ਾਂ ਲੈ ਕੇ ਆਪਾਂ ਪਹੁੰਚ ਰਹੇ ਹਾਂ ਇੱਥੇ।
ਤੇ ਕਿੱਦਾਂ ਦਾ ਰਿਸਪੌਂਸ ਅੱਗੋਂ ਕਿੱਦਾਂ ਦਾ ਮਿਲ ਰਿਹਾ ਲੋਕਾਂ ਦਾ?
ਰਿਸਪੌਂਸ ਭਾਜੀ ਜਿਹਦੇ 'ਤੇ ਪਈ ਹੋਵੇ ਉਹ ਉਹਨੇ ਤੇ ਉਹਦੇ ਵਾਸਤੇ ਤਾਂ ਇੱਕ ਹਿਸਾਬ ਦਾ ਸਹਾਰਾ ਮਿਲ ਜੇ ਉਹਨੂੰ, ਉਹਦੇ ਵਾਸਤੇ ਤਾਂ ਵਧੀਆ ਹੀ ਆ। ਹਾਂਜੀ,
ਇਹ ਵੇਖਿਆ ਜਾ ਰਿਹਾ ਨਾ ਵੀ ਕਈ ਲੁੱਟ ਖਸੁੱਟ ਵੀ ਬੜੀ ਹੋਣ ਡਈ ਆ, ਜਿਹਨਾਂ ਨੂੰ ਸਮਾਨ ਦੀ ਨਹੀਂ ਲੋੜ ਉਹ ਉਹ ਜਿਹੜੇ ਆ ਉਹ ਕਹਿੰਦੇ ਸਟੋਰ ਕਰੀ ਆ ਆਂਡੇ ਦੇ ਬੋਰੇ, ਉਹ ਕੀ ਹੈ?
ਉਹ ਭਾਜੀ ਇੱਕ ਹਿਸਾਬ ਦੀ ਬੇਵਕੂਫੀ ਆ, ਕਿਉਂਕਿ ਜਿਹਨੂੰ ਲੋੜ ਵਾ ਉਹਦੇ ਤੱਕ ਸਮਾਨ ਪਹੁੰਚਦਾ ਨਹੀਂ ਆ, ਅਤੇ ਕਈ ਪਹਿਲਾਂ ਹੀ ਆਪਣੇ ਘਰ ਭਰੀ ਜਾਂਦੇ ਆ, ਕਈ ਵੀਰ ਦੂਰੋਂ ਆਉਂਦੇ ਆ ਲੈਣ ਹੈ ਨਾ, ਦੇਣ ਆਉਂਦੇ, ਉਹਨਾਂ ਨੂੰ ਨਹੀਂ ਪਤਾ ਹੁੰਦਾ।
ਹਾਂ, ਜਿੱਦਾਂ ਹੁਣ ਤੁਸੀਂ ਕਾਦੀਆਂ ਤੋਂ ਆਏ ਹੋ, ਤੁਹਾਨੂੰ ਇਹ ਇਲਾਕੇ ਦਾ ਨਹੀਂ ਪਤਾ ਵੀ ਕਿਹੜਾ ਬੰਦਾ ਕਿੱਥੇ ਰਹਿੰਦਾ ਹੈ ਨਾ, ਤੁਸੀਂ ਤੇ ਦਈ ਜਾਣਾ ਜਿਹੜਾ ਕੋਈ ਮੰਗੇਗਾ।
ਉਹ ਲੁੱਟ। ਹਾਂਜੀ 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 ਅਸੀਂ ਹਾਂਜੀ ਹਾਂਜੀ
ਉਹ ਇੱਦਾਂ ਦੀਆਂ ਬੜੀਆਂ ਆ ਰਹੀਆਂ, ਉਹ ਕਿੱਦਾਂ ਵੇਖਦੇ ਹੋ ਇਹਨਾਂ ਚੀਜ਼ਾਂ?
ਹਾਂਜੀ। ਉਹ ਮਾੜੀ ਗੱਲ ਆ ਭਾਜੀ, ਜਿਹੜਾ ਲੋੜਵੰਦ ਵਾ, ਜਿਹਨੂੰ ਤਾਂ ਹੈ ਨਾ ਆਪਣਾ ਅਸ ਅਸਲ 'ਚ ਲੋੜ ਵਾ, ਜਿਹਦਾ ਨੁਕਸਾਨ ਹੋ ਗਿਆ ਹੈ ਨਾ, ਜਿਹੜਾ ਨਹੀਂ ਕੁਛ ਮਤਲਬ ਆਪਣਾ ਸਾਰਾ ਘਰ ਬਾਰ ਹੋ ਗਿਆ ਖਰਾਬ ਹੋ ਗਿਆ, ਸਮਾਨ ਖਰਾਬ ਹੋ ਗਿਆ, ਉਹਨੂੰ ਲੋੜ ਆ, ਅਤੇ ਜਿਹੜੇ ਲੁੱਟ ਖਸੁੱਟ ਕਰਨ ਡੇ ਆ ਉਹ ਮਾੜੀ ਗੱਲ ਉਹਨਾਂ ਵਾਸਤੇ।
ਉਹਨਾਂ ਦਾ ਜ਼ਮੀਰ ਹੀ ਮਰ ਗਿਆ ਜੀ, ਜ਼ਮੀਰ ਮਰ ਗਿਆ ਉਹਨਾਂ ਦਾ, ਜਿਹੜੇ ਇਹੋ ਜਿਹੇ ਟਾਈਮ 'ਚ ਵੀ ਲੁੱਟ ਕਰਨ ਡੇ ਆ।
ਹਾਂ।
ਬਹੁਤ ਮਾੜੀ ਗੱਲ ਆ, ਰੱਬ ਨੂੰ ਚੇਤੇ ਰੱਖਣਾ ਚਾਹੀਦਾ ਜੀ ਹਰ ਅੱਧ 'ਚ ਹੀ ਮੁੱਕੀ ਜਾਂਦੇ।
ਤੁਸੀਂ ਤਾਂ ਸਮਾਨ ਦੇਈ ਜਾਣਾ, ਤੁਹਾਨੂੰ ਤਾਂ ਕੋਈ ਫਰਕ ਨਹੀਂ ਹੈ ਨਾ, ਤੁਸੀਂ ਤਾਂ ਦੇਈ ਜਾਣਾ,
ਹਾਂਜੀ,
ਹਾਂਜੀ ਹਾਂਜੀ।
ਪਰ ਮਾੜੀ ਗੱਲ ਆ।
ਬਹੁਤ ਮਾੜੀ ਗੱਲ ਆ ਜੀ। ਉਹਨਾਂ ਨੂੰ ਆਪ ਸ਼ਰਮ ਚਾਹੀਦੀ, ਅਸੀਂ ਹੁਣ ਕਿਸੇ ਨੂੰ ਕੀ ਕਹਿਣਾ ਜੀ। ਉਹਨਾਂ ਨੂੰ ਆਪਣਾ ਜ਼ਮੀਰ ਜਗਾਉਣਾ ਚਾਹੀਦਾ ਵੀ ਨਹੀਂ, ਜਿਹੜੇ ਸਾਡੇ ਹੋਰ ਵੀ ਵੀਰ ਭਰਾ ਆ, ਉਹਨਾਂ ਨੂੰ ਵੀ ਲੋੜ ਆ ਅੱਗੇ ਜਾਣ ਦੀ ਏ।
ਡੇਰਾ ਬਾਬਾ ਨਾਨਕ ਤੋਂ ਇੱਕ ਖਬਰ ਜਿਹੜਾ ਸਾਨੂੰ ਮਿਲੀ ਆ ਕਿ ਉਹਨਾਂ ਬੰਦਿਆਂ ਦੇ ਘਰ ਕੋਈ ਡੰਗਰ ਵੀ ਨਹੀਂ, ਉਹਨਾਂ ਚੋਖਰਾਂ ਦੀਆਂ ਬੋਰੀਆਂ ਜਿਹੜੀਆਂ ਲੁਹਾ ਲਈਆਂ, ਚਾਰੇ ਦੀਆਂ ਬੋਰੀਆਂ ਲੁਹਾ ਲਈਆਂ, ਉਹ ਬਾਅਦ ਚੋਂ ਵੇਚਣਗੇ। ਭਾਜੀ ਕੀ ਇਹ ਕੋਈ ਗੱਲ ਬਣਦੀ ਨਹੀਂ, ਕੋਈ ਪੰਜਾਬੀਆਂ ਵਾਲੀ ਗੱਲ ਹੈ?
ਨਹੀਂ, ਗਲਤ ਗੱਲ ਆ ਭਾਜੀ, ਕਈ ਪਿੰਡਾਂ ਦੇ ਸਰਪੰਚ ਹੀ ਰਲ ਕੇ ਆਪਣਾ ਇਹ ਕੰਮ ਕਰੀ ਜਾਣ ਡੇ ਆ। ਹੁਣ ਪਿੱਛੇ ਆ ਫੋਟੋਆਂ ਆਈਆਂ ਕੱਲ੍ਹ ਦੀਆਂ, ਇੱਕ ਸਰਪੰਚ ਨੇ ਹੀ ਰਲ ਕੇ ਗੱਡੀ ਆਪਣੇ ਸਟੋਰ ਅੰਦਰ ਕਰਾ ਲਈ ਏ, ਅਤੇ ਜਿਨ੍ਹਾਂ ਨੂੰ ਲੋੜ ਉਹਨਾਂ ਤੱਕ ਪਹੁੰਚਣ ਨਹੀਂ ਡਿਆ ਸਮਾਨ।
ਭਾਜੀ ਟੌਰ ਵੀ ਕਈ ਬਣਾਉਣ ਡਿਆ, ਜਿੱਦਾਂ ਸਮਾਨ ਤੁਹਾਡਾ, ਜਿੱਦਾਂ ਤੁਸੀਂ ਸਮਾਨ ਉੱਥੋਂ ਲੈ ਕੇ ਆਏ ਹੋ ਤੇ ਟੌਰ ਕਈ ਮੇਰੇ ਵਰਗੇ ਵੀ ਉਹ ਵੰਡਣ 'ਚ ਹੀ ਜਾਂ ਇੱਥੇ ਲੁਹਾ ਜਾਓ ਤੇ ਅਸੀਂ ਵੰਡ ਦਿਆਂਗੇ, ਇੱਦਾਂ ਵੀ ਹੋਣ ਡਿਆ ਨਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਸਰਪੰਚ ਤੇ ਡੇ ਹਨਾ ਆਪੋ ਆਪਣੀਆਂ ਵੋਟਾਂ ਇਕੱਠੀਆਂ ਕਰਨ ਆਪਣੀਆਂ ਪਾਰਟੀਆਂ ਦਾ ਹਨਾ, ਪਿੱਛੋਂ ਐਮ ਐਲ ਏ ਦਾ ਸਹਾਰਾ ਲੈ ਕੇ।
ਤੇ ਪਰ ਨਹੀਂ, ਅਸੀਂ ਜਿੱਦਾਂ ਵੀ ਆ ਸੇਵਕ ਵੀਰ ਹੁਣੀ ਵੀ ਨਾਲ ਆ, ਸਾਰੇ ਵੀਰ ਆਪਣੇ ਹਨਾ ਨਾਲ ਆਏ ਆ, ਆ ਜਸ਼ਨ ਪਿੱਛੇ ਆ, ਸਾਰੇ ਜਿੰਨੇ ਵੀਰ ਆਪਣੇ ਬੈਠੇ। ਅਸੀਂ ਹੁਣ ਪਹਿਲਾਂ ਲੋਕਾਂ ਦੇ ਘਰ ਜਾ ਕੇ ਹਨਾ, ਮਾੜੇ ਮਾਤੜਾਂ ਦੇ ਸਾਰਿਆਂ ਦੇ ਘਰ ਜਾ ਕੇ ਸਾਰੀ ਫੀਲਡ ਸਾਰੇ ਪ੍ਰੋਪਰ ਘਰ ਚੈੱਕ ਕਰਕੇ ਨਾਲ ਤਰਪਾਲਾਂ ਰੱਖੀਆਂ ਵਾ, ਮੱਛਰਦਾਨੀਆਂ ਰੱਖੀਆਂ ਵਾ, ਕਿਉਂਕਿ ਲੋਕਾਂ ਦੇ ਘਰ ਹੁਣ ਜਿੱਦਾਂ ਰਾਤ ਪੈ ਜਾਂਦੀ ਹਨਾ, ਡੇਂਗੂ ਮੱਛਰ ਆ, ਬਿਮਾਰੀ ਦਾ ਘਰ ਨਿਰਾ ਹਨਾ, ਉਸ ਦੇ ਰੂਪ ਵਿੱਚ ਹੀ ਸਾਰਾ ਕੁਝ ਵੇਖ ਕੇ ਤੇ ਫੇਰ ਹੀ ਸਾਰੀ ਮਦਦ ਕਰ ਰਹੇ ਆ ਕਿ ਮਤਲਬ ਹੁਣ ਅਸੀਂ ਵੀ ਸਾਰਾ ਸਮਝ ਚੁੱਕੇ ਆ ਕਿ ਕਿੱਥੇ ਲੋੜ ਆ ਕਿੱਥੇ ਨਹੀਂ ਹਨਾ, ਗਰੀਬਾਂ ਦੀ ਪੂਰੀ ਅਸੀਂ ਡਟ ਕੇ ਮਦਦ ਕਰ ਰਹੇ ਆ। ਬਾਕੀ ਬਹੁਤ ਕਿਰਪਾ ਮਹਾਰਾਜ ਦੀ।
ਅਜੇ ਭਾਈ ਥੋੜ੍ਹਾ ਲੰਮਾ ਸਮਾਂ ਚੱਲਣਾ, ਅਜੇ ਪਾਣੀ ਜੋ ਉਤਰੇਗਾ ਫਿਰ ਲੋਕਾਂ ਦੇ ਘਰਾਂ ਦੇ ਵਿੱਚ ਬਿਮਾਰੀਆਂ, ਥੋੜ੍ਹਾ ਲੰਮਾ ਪ੍ਰੋਸੈਸ ਆ, ਅਜੇ ਮਹੀਨਾ ਲੱਗਣਾ। ਤੁਹਾਡੇ ਵੱਲੋਂ ਸੇਵਾ ਲਗਾਤਾਰ।
ਹਾਂਜੀ ਹਾਂਜੀ ਵੀਰ ਜੀ, ਜਿੱਦਾਂ ਵੀ ਅੱਗੇ ਮਤਲਬ ਆਪਣੀ ਸੇਵਾ ਚੱਲਦੀ ਜਾਂਦੀ, ਪਿੱਛੋਂ ਸਹਿਯੋਗ ਆ ਰਿਹਾ ਵਾ। ਬਾਕੀ ਜਿੱਦਾਂ ਪੈਲੀਆਂ ਸੁੱਕਣਗੀਆਂ, ਟਰੈਕਟਰ ਲਿਆਵਾਂਗੇ ਇਹਨਾਂ ਨਾਲ ਹਨਾ, ਆਹ ਰੇਤਾ ਰਾਤਾ ਪੱਧਰੀ ਕਰਕੇ ਤੇ ਬਾਕੀ ਸਾਰਾ ਪੈਲੀਆਂ ਦੀ ਹਨਾ ਬਿਜਾਈ ਵੀ ਕਰਾਂਗੇ, ਸਾਰਾ ਕੁਝ ਹੀ ਮਹਾਰਾਜ ਕਿਰਪਾ ਕਰੇ। ਬਾਕੀ ਮੇਨ ਉਪਰਾਲਾ ਵਾ ਸਾਡੇ ਸਾਰਿਆਂ ਦਾ ਗੱਠਜੋੜ ਇੱਦਾਂ ਬਣਿਆ ਰਹੇ, ਮਹਾਰਾਜ ਕਿਰਪਾ ਕਰਨ, ਸ਼ਹੀਦ ਸਿੰਘ ਆਪਣੇ ਤੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਲਾਸਟ 'ਚ?
ਮੈਸੇਜ ਇਹੋ ਹੀ ਆ ਕਿ ਪਹਿਲਾਂ ਜਿਹੜੇ ਵੀ ਪਿੰਡ ਜਿੱਥੇ ਵੀ ਕਿਤੇ ਆਉਂਦੇ ਹਨਾ, ਉੱਥੇ ਪਹਿਲਾਂ ਵੇਖਿਆ ਜਾਏ ਕਿ ਕਿਹੜੇ ਘਰ ਨੂੰ ਕੀ ਲੋੜ ਆ ਹਨਾ, ਖਾਣ ਪੀਣ ਦਾ ਤੇ ਵੱਧ ਜ਼ਿਆਦਾ ਸਮਾਨ ਲਿਆਂਦਾ ਨਾ ਜਾਵੇ।
ਪਰ ਉਹ ਕਿੱਦਾਂ ਵੇਖਣਗੇ ਜਿੱਦਾਂ ਤੁਸੀਂ ਕਾਦੀਆਂ ਤੋਂ ਆਏ ਹੋ, ਠੀਕ ਹੈ ਜੀ, ਤੁਹਾਨੂੰ ਤੇ ਪਤਾ ਹੀ ਨਹੀਂ ਇੱਧਰ ਵੀ ਕਿਹੜਾ ਘਰ ਕਿਹਨੂੰ ਲੋੜ ਹੈ ਕਿਹਨੂੰ ਨਹੀਂ ਲੋੜ, ਉਹ ਕਿੱਦਾਂ ਵੇਖੇਗਾ ਵਿਚਾਰਾ ਉਹ ਤੋਂ?
ਆਹ ਵੇਖੋ, ਆਹ ਵੇਖੋ, ਅਸੀਂ ਲਿਆਂਦਾ ਨਾਲ ਸੂਆ। ਪਹਿਲਾਂ ਜਾਂਦੇ ਘਰ ਅਸੀਂ ਤੇ ਪਹਿਲਾਂ ਵੇਖ ਕੇ ਸਾਰਾ ਕੁਝ ਹੀ ਵੇਖ ਕੇ ਤੇ ਫੇਰ ਹੀ ਅਸੀਂ ਨਾਲ ਜਾਂਦੇ ਆ।
ਨਹੀਂ ਕਈ ਜਿੱਦਾਂ ਅੱਡਿਆਂ ਅੱਡਿਆਂ 'ਚ ਲੁਹਾ ਲੈਂਦੇ ਆ ਤੇ ਮੁੜ ਕੇ ਗਾਂਹ
ਨਾ ਅੱਡਿਆਂ 'ਚ ਨਹੀਂ ਨੀ ਨਾ ਲਾ ਕੇ ਜਾਂਦੇ, ਅਸੀਂ ਘਰਾਂ 'ਚ ਹੀ ਦੇ ਕੇ ਆਉਂਦੇ ਆ।
ਤੁਸੀਂ ਸਿੱਧਾ ਘਰਾਂ 'ਚ।
ਆਹ ਵੇਖੋ ਬਾਂਸਾਂ ਵਰਗੇ ਵੀਰ ਬੈਠੇ ਕਿੱਡੇ ਤਗੜੇ ਯੋਧੇ ਉੱਤੇ, ਇਹ ਸਾਰਾ ਕੁਝ ਸਾਰਾ ਡਾਟਾ ਚੈੱਕ ਕਰਕੇ ਇਹ ਫੇਰ ਹੀ ਦੇ ਕੇ ਆਉਂਦੇ ਹਨਾ, ਵੀ ਆਪਣਾ ਨਹੀਂ ਇੱਦਾਂ ਦਾ ਹਿਸਾਬ ਹੈਗਾ, ਅਸੀਂ ਸਾਰੀ ਫੀਲਡ ਚੈੱਕ ਕਰਕੇ ਫਿਰ ਹੁਣ ਅਸੀਂ ਅਗਲੇ ਪਿੰਡਾਂ ਜਾਣਾ। ਸਾਨੂੰ ਇਜਾਜ਼ਤ ਦਾ ਬਖਸ਼ੋ।
ਇੱਕ ਭਾਜੀ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇੱਕ ਭਾਜੀ ਮੇਨ ਗੱਲ ਜੇ ਇੱਧਰੋਂ ਜਾਣ ਡੇ ਵੀਰ ਹੋਣੀ ਆਪਣੇ ਆ ਸਾਰੇ ਆਪਣੇ ਭਰਾ ਹੀ, ਤੇ ਉਹਨਾਂ ਨਾਲ ਨਾ ਤੁਸੀਂ ਦੱਸੋ
ਜੀ ਜੀ ਦੱਸੋ, ਜੇ ਕੋਈ ਤੁਹਾਡੇ ਮਨ 'ਚ ਗੱਲ ਹੈ, ਕੋਈ ਗੱਲ ਨਹੀਂ, ਦੱਸੋ, ਤੁਸੀਂ ਸੇਵਾ ਕਰ ਰਹੇ ਹੋ।
ਪਿੰਡ ਦੇ ਵਿੱਚ ਕੋਈ ਸੇਵਾ ਕਰਨ ਆਉਂਦਾ, ਉਹਨੂੰ ਗਲਤ ਗਾਈਡ ਨਾ ਕਰਿਓ ਵੀ ਉਹ ਕਿਸੇ ਦਾ ਨੁਕਸਾਨ ਹੋ ਜੇ, ਗਲਤ ਰਾਹ ਨਾ ਪਾਓ, ਮੈਂ ਤਾਂ ਇਹੀ ਕਹੂੰਗਾ।
ਤੇ ਗਲਤ ਗਾਈਡ ਨਾ ਕਰੋ, ਗਲਤ ਰਾਏ ਨਾ ਪਾਓ।
ਤੇ ਬਾਕੀ ਜਿਹੜੇ ਭਰਾ ਸੇਵਾ ਕਰਨ ਆਉਂਦੇ ਆ, ਸੇਵਾ ਤੋਂ ਡਰੋ ਨਾ, ਸੇਵਾ ਫੀਲਡ 'ਚ ਰਹਿ ਕੇ ਹੁੰਦੀ ਆ, ਨਾ ਲਿਬੜਨ ਤੋਂ ਡਰੋ ਤੇ ਨਾ ਇਸ ਚੀਜ਼ ਤੋਂ ਡਰੋ। ਜਦੋਂ ਸੇਵਾ ਕਰਨ ਨੂੰ ਘਰੋਂ ਨਿਕਲ ਆਏ ਤੇ ਫਿਰ ਕੀ ਪਾਣੀ ਤੇ ਕੀ ਗਾਰਾ। ਬਸ ਜੇ ਸੇਵਾ ਕਰਨ ਨੂੰ ਆਏ ਜੇ ਸੱਚੇ ਦਿਲੋਂ ਤੇ ਤੇ ਮੇਰਾ ਭਰਾ ਫੋਟੋਆਂ ਵਾਲਾ ਵੀਡੀਓ ਵਾਲਾ ਸਿਸਟਮ ਨਾ ਰੱਖੋ, ਜਿੱਥੇ ਤੱਕ ਚੀਜ਼ਾਂ ਪਹੁੰਚਣੀਆਂ ਚਾਹੀਦੀਆਂ ਉੱਥੇ ਪਹੁੰਚਾਓ, ਰਾਹ 'ਚ ਨਾ ਲਾਓ, ਠੀਕ ਆ ਜੀ। ਮਾੜੇ ਜਿਹੜੇ ਮਾਤੜ ਉਹਨਾਂ
ਪਰਖ ਪਰਖ ਕਰਕੇ ਫੇਰ ਦੋ।
ਹਾਂਜੀ ਹਾਂਜੀ।
ਵੇਖੋ ਜੀ, ਘਰ ਘਰ ਦਾ ਉੱਦਾਂ ਹੀ ਪਤਾ ਲੱਗ ਜਾਂਦਾ ਕਿਹਦਾ ਘਰ ਕੱਚਾ ਤੇ ਕਿਹਦਾ ਪੱਕਾ ਆ, ਠੀਕ ਆ ਜੀ। ਕੱਚੇ ਘਰ 'ਚ ਜਿੱਦਾਂ ਲੋੜ ਆ ਤਰਪਾਲਾਂ ਦੀ, ਤੇ ਜੇ ਕਿਸੇ ਦੇ ਘਰਾਂ ਦੇ ਵਿੱਚ ਗਾਰ ਵੜ ਗਈ ਆ ਪੱਕਿਆਂ 'ਚ ਵੀ, ਉਹਨਾਂ ਉੱਤੇ ਕੋਠਿਆਂ 'ਤੇ ਸੌਣਾ, ਉਹਨਾਂ ਨੂੰ ਮੱਛਰਦਾਨੀਆਂ ਤਰਪਾਲਾਂ ਲਾ ਕੇ ਫਿੱਟ ਕਰਕੇ ਦੇ ਦਿਓ, ਜਿਹੜਾ ਉੱਪਰ ਉਹਨਾਂ ਦੀ ਰਿਹਾਇਸ਼ ਬਣ ਸਕੇ। ਮੈਂ ਤਾਂ ਇਹੀ ਕਹਿਣਾ, ਕਿਉਂਕਿ ਉਹ ਇਹ ਕੁਦਰਤੀ ਆਫਤ ਝੱਲਣ ਡੇ ਆ। ਤੇ ਜੇ ਕਹਿ ਰਿਹਾ ਵੀ ਸਟੋਰ ਕਰਨਾ, ਵੇਖੋ ਜੀ ਉਹਨਾਂ ਦੇ ਮਨ 'ਚ ਡਰ ਬਹਿ ਚੁੱਕਿਆ, ਵੀ ਪਤਾ ਨਹੀਂ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਾਣੀ ਨੇ ਕਰ ਦੇਣਾ, ਤੇ ਆਪਾਂ ਜਿਹੜਾ ਰਾਸ਼ਨ ਆ ਆਪਣਾ ਪੰਦਰਾਂ ਦਿਨਾਂ ਦਾ, ਮਹੀਨੇ ਦਾ ਅਸੀਂ ਇਕੱਠਾ ਕਰ ਲਈਏ। ਬਾਕੀ ਆਪਾਂ ਇਹ ਕਹਿੰਦੇ ਆ ਵੀ ਜਿੰਨਾ ਮਰਜ਼ੀ ਪਾਣੀ ਚੜ੍ਹ ਜੇ, ਸਾਡੀ ਸੇਵਾ ਨਹੀਂ ਰੁਕਦੀ, ਸਾਡੇ ਭਰਾਵਾਂ ਦੀ ਸੇਵਾ ਨਹੀਂ ਰੁਕਦੀ। ਜਿੰਨੀਆਂ ਵੀ ਸੇਵਾਵਾਂ ਪਹੁੰਚਣ ਡੀਆਂ ਇਹ ਨਹੀਂ ਰੁਕਦੀਆਂ। ਜੇ ਹੁਣ ਚੱਲਣ ਡੀਆਂ ਤੇ ਗਾਂਹ ਵੀ ਚੱਲਦੀਆਂ ਰਹਿਣਗੀਆਂ। ਪੰਜਾਬ ਨਾਲ ਪੰਜਾਬ ਖੜਦਾ ਜੇ ਤੇ ਖੜੇ ਅੱਜ। ਇਕੱਲੇ ਲਲਕਾਰੇ ਮਾਰਨ ਨੂੰ ਯੂਥ ਨੂੰ ਨਸ਼ਿਆਂ ਦੇ ਵਿੱਚ ਕਹਿ ਦਿੰਦੇ ਆ ਵੀ ਨਸ਼ੇ ਕਰਕੇ ਸੜਕਾਂ ਤੇ ਡਿੱਗਣ ਡਿਆ ਜੀ, ਨਸ਼ਾ ਬਹੁਤ ਆ ਗਿਆ ਪੰਜਾਬ 'ਚ। ਇਕੱਲਾ ਨਸ਼ਾ ਨਹੀਂ ਆਇਆ ਜੀ, ਸੇਵਾ ਵੇਖੋ ਟਰਾਲੀ ਕਿੰਨੀ ਚੱਲਣ ਡਈ ਆ। ਇਹ ਚੀਜ਼ਾਂ ਨੋਟ ਕਰਨ ਵਾਲੀਆਂ ਆ। ਬਾਕੀ ਪੁਲਿਸ ਮੁਲਾਜ਼ਮਾਂ ਦੀ ਵੀ ਧੰਨਵਾਦ ਆ ਜਿਹੜੇ ਸਹਿਯੋਗ ਕਰ ਰਹੇ ਆ। ਪਹਿਲਾਂ ਜਿਹੜਾ ਸਿਸਟਮ ਚੱਲਦਾ ਸੀ, ਕਿਸੇ ਦੇ ਟਰੈਕਟਰ ਬੌਂਡ, ਕਿਸੇ ਦਾ ਆਹ ਚੀਜ਼ਾਂ ਬੌਂਡ,
ਸਾਰੇ ਹੀ ਆ ਰਹੇ ਆ, ਕਲਾਕਾਰ ਵੀ ਭਾਜੀ ਆ ਰਹੇ ਆ ਸੇਵਾ 'ਚ।
ਸਾਰੇ ਸਾਰੇ ਸਾਰਿਆਂ ਦਾ ਧੰਨਵਾਦ ਆ, ਦਿਲੋਂ ਧੰਨਵਾਦ ਆ ਜਿੰਨੇ ਵੀ ਸੇਵਾ ਵਾਸਤੇ ਉਤਰੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਯੂਥ ਕੁਛ ਜਿਹੜਾ ਤਮਾਮ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜਿਹੜਾ ਉਹ ਲੁੱਟ ਖਸੁੱਟ ਵਾਲਾ ਕੰਮ ਹੈ ਉਹ ਬੰਦ ਕੀਤਾ ਜਾਵੇ, ਲੋਕਾਂ ਨੂੰ ਆਪਣਾ ਜ਼ਮੀਰ ਜਿਹੜਾ ਉਹ ਜਾਗਦਾ ਰੱਖਣਾ ਚਾਹੀਦਾ, ਨਾ ਕਿ ਜ਼ਮੀਰ ਮਾਰ ਕੇ। ਕੈਮਰਾਮੈਨ ਰਾਹੁਲ ਦੇ ਨਾਲ ਨਰੇਸ਼ ਸ਼ਰਮਾ, ਮਕੋੜਾ ਪੱਤਣ, ਗੁਰਦਾਸਪੁਰ।